ਬਾਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ Bawa Vicky ਤੇ ਮੈਂ ਖੜਾ Mahel kalan ਵਾਲਾ ਜਿਹੜਾ toll plaza ਗਾ, ਇਹ ਬੰਦ ਹੋ ਗਿਆ ਸੀ, ਪਰ ਤੁਸੀਂ ਐਂ ਦੇਖੋ ਵੀ ਉਵੇਂ ਹੀ ਸਾਰਾ ਸਟਰਕਚਰ ਖੜਾ ਗਾ। ਇੱਧਰ ਮੈਂ ਬਾਈ ਨੂੰ ਕਹੂੰਗਾ ਪਿਛਲੇ ਪਾਸੇ ਦਿਖਾਓ ਆਪਦੇ, ਇੱਧਰ ਸਾਰਾ ਸਟਰਕਚਰ ਖੜਾ ਗਾ। ਤੇ ਜਿਵੇਂ ਐ ਮੰਨੋ ਵੀ ਰਾਤ ਨੂੰ ਕਦੇ ਜੇ ਲੋੜ, ਕਦੇ ਹਨੇਰੇ ਦੇ ਵਿੱਚ ਨਾ ਬੰਦੇ ਨੂੰ ਪਤਾ ਲੱਗੇ ਤਾਂ ਜਿਹੜੀ ਆ ਮਿੱਟੀ ਪਾਈ ਹੋਈ ਆ, ਇਹ ਨਾ ਐਕਸੀਡੈਂਟ ਦਾ ਕਾਰਨ ਬਣ ਸਕਦੀ ਆ। ਉਹ ਸਾਹਮਣੇ ਮੈਂ ਤੁਹਾਨੂੰ ਲੈ ਕੇ ਚੱਲਦਾ, ਉਹ ਸਾਹਮਣੇ ਐਕਸੀਡੈਂਟ ਹੋਇਆ ਵੀ ਆ। ਵੀ ਚਲੋ ਸਰਕਾਰਾਂ ਨੇ ਬਹੁਤ ਵਧੀਆ, ਚਲੋ ਇਹ ਬੰਦ ਹੋ ਗਿਆ, ਇਹਦੀ ਬੁਨਿਆਦ ਆ ਜਿਹੜੀ ਪੂਰੀ ਹੋ ਗਈ, ਵਧੀਆ ਗੱਲ ਹੈ। ਪਰ ਯਾਰ ਇਹਦਾ ਜਿਹੜਾ ਆਹ ਸਟਰਕਚਰ ਹੈ, ਇਹ ਤਾਂ ਚੱਕਣ ਦਾ ਫਰਜ਼ ਬਣਦਾ ਨਾ, ਕਿਉਂ ਤੁਸੀਂ ਮਤਲਬ ਲੋਕਾਂ ਦਾ ਨੁਕਸਾਨ ਕਰਾ ਰਹੇ ਹੋ? ਉਹ ਮੈਂ ਤੁਹਾਨੂੰ ਸਾਹਮਣੇ ਦਿਖਾਉਣਾ ਚਾਹੁੰਦਾ ਗਾ, ਉਹ ਗੱਡੀਆਂ ਵੱਜੀਆਂ, ਤਿੰਨ ਚਾਰ ਗੱਡੀਆਂ ਦਾ ਨੁਕਸਾਨ ਹੋਇਆ। ਉਹ ਸਾਹਮਣੇ ਜੇ ਤੁਸੀਂ ਦੇਖੋ ਤਾਂ ਉਹ ਸਾਹਮਣੇ ਗੱਡੀਆਂ ਦਾ ਐਕਸੀਡੈਂਟ ਹੋਇਆ, ਉਹ ਕਾਰਵਾਈ, ਪੁਲਿਸ ਕਾਰਵਾਈ ਹੋ ਰਹੀ ਹੈ ਚਲੋ, ਪਰ ਗੱਲ ਤਾਂ ਕਹਿਣ ਦਾ ਮਤਲਬ ਇਹ ਹੈ ਵੀ ਜੇ ਟੋਲ ਪਲਾਜ਼ੇ ਬੰਦ ਹੁੰਦੇ ਨੇ ਤਾਂ ਜਿਹੜਾ ਇਹਨਾਂ ਦਾ ਆਹ ਸਟਰਕਚਰ ਹੈ ਇਹਨੂੰ ਚੱਕਣਾ ਚਾਹੀਦਾ। ਜੋ ਇਹ ਮਲਬਾ ਵਗੈਰਾ ਗਾ ਦੇਖੋ ਉੱਦਾਂ ਹੀ ਖੜਾ, ਕੋਈ ਚੀਜ਼ ਵੀ ਇੱਥੋਂ ਇਹਨਾਂ ਨੇ ਚੱਕੀ ਨਹੀਂ, ਸਾਰੀਆਂ ਉੱਦਾਂ ਹੀ। ਔਰ ਰੋਹਨ ਰਾਜਦੀਪ ਤੁਸੀਂ ਉਹ ਵੀ ਦੇਖਦੇ ਹੋਵੋਗੇ, ਉਹ ਵੀ ਲੱਗਿਆ ਹੋਇਆ ਹੈਗਾ। ਆਹ ਸਾਰੇ ਉੱਦਾਂ ਖਿੜਕੀਆਂ, ਆਹ ਸਾਰਾ ਸਿਸਟਮ ਐਜ਼ it is ਸਾਰਾ ਕੁਝ ਉੱਦਾਂ ਹੀ ਆ। ਬੇਨਤੀ ਇਹ ਆ ਸਰਕਾਰਾਂ ਨੂੰ ਕਿ ਟੋਲ ਪਲਾਜ਼ੇ ਵਾਲੇ ਜਿਹੜੇ ਨੇ ਇਹਨਾਂ ਨੂੰ ਇਹ ਕਿਹਾ ਜਾਵੇ ਕਿ ਇਹ ਜੋ ਤਾਮ ਝਾਮ ਆਪਦਾ ਚੱਕ ਕੇ ਲੈ ਕੇ ਜਾਓ, ਕਿਉਂਕਿ ਇਹ ਐਕਸੀਡੈਂਟ ਦਾ ਕਾਰਨ ਬਣਦੀ ਆ। ਕਈ ਵਾਰ ਰਾਤ ਨੂੰ ਧੁੰਦ ਹੋਵੇ, ਨਹੀਂ ਪਤਾ ਲੱਗਦਾ, ਤੇ ਉਹਦੇ ਨਾਲ ਐਕਸੀਡੈਂਟ, ਜਾਨ ਮਾਲ ਦਾ ਨੁਕਸਾਨ ਕਾਫੀ ਕੁਝ ਹੁੰਦਾ ਗਾ। ਤਾਂ ਕਰਕੇ ਬੇਨਤੀ ਇਹ ਹੈ ਵੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲੋਕਾਂ ਤੱਕ ਪਹੁੰਚਾਇਓ, ਸਰਕਾਰ ਤੱਕ ਪਹੁੰਚਾਇਓ, ਤਾਂ ਜੋ ਸਰਕਾਰ ਦੇ ਕੰਨ ਖੁੱਲ੍ਹ ਸਕਣ ਕਿ ਜੋ ਇਹ ਆਪਾਂ ਟੋਲ ਪਲਾਜ਼ੇ ਵਗੈਰਾ ਬੰਦ ਤਾਂ ਕਰ ਦਿੰਦੇ ਆ, ਪਰ ਜੋ ਇਹਨਾਂ ਦਾ ਸਟਰਕਚਰ ਹੁੰਦਾ, ਜੋ ਇਹਨਾਂ ਦਾ ਮਲਬਾ ਹੁੰਦਾ, ਇਹ ਉਵੇਂ ਹੀ ਖੜਾ ਗਾ। ਕੱਲ੍ਹ ਨੂੰ ਕੋਈ ਇੱਥੋਂ ਆ ਕੇ ਹਨੇਰੇ ਦੇ ਵਿੱਚ, ਧੁੰਦ ਦੇ ਵਿੱਚ ਕਿਸੇ ਗੱਡੀ ਨਾਲ ਕੋਈ ਹਾਦਸਾ ਹੋ ਸਕਦਾ, ਜਿਵੇਂ ਤੁਸੀਂ ਸਾਹਮਣੇ ਦੇਖ ਰਹੇ ਹੋ ਕਿ ਉਹ ਗੱਡੀਆਂ ਵੱਜੀਆਂ ਤੇ ਉੱਥੇ ਜਿਹੜਾ ਐਕਸੀਡੈਂਟ ਹੋਇਆ, ਜਾਣੀ ਇੱਦਾਂ ਦੇ ਕੰਮ ਹੋ ਸਕਦੇ ਆ। ਸੋ ਮੇਰੇ ਕਹਿਣ ਦਾ ਮਤਲਬ ਇਹੀ ਸੀ, ਇਹ ਵੀਡੀਓ ਬਣਾਉਣ ਦਾ ਮਤਲਬ ਵੀ ਇਹੀ ਸੀ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਜੋ ਸ਼ਾਇਦ ਸਰਕਾਰਾਂ ਦੇ ਕੰਨ ਖੁੱਲ੍ਹ ਸਕਣ, ਇਸ ਜੋ ਮਲਬੇ ਨੂੰ, ਜੋ ਇਹ ਟੋਲ ਪਲਾਜ਼ੇ ਦਾ ਸਟਰਕਚਰ ਆ, ਇਸ ਨੂੰ ਚੱਕਿਆ ਜਾਵੇ ਤੇ ਕਿਸੇ ਦਾ ਜਾਨ ਮਾਲ ਦਾ ਨੁਕਸਾਨ ਹੋਣੋਂ ਬਚ ਸਕੇ। ਸੋ ਬਹੁਤ ਬਹੁਤ ਧੰਨਵਾਦ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ ਸਾਰੇ ਦੋਸਤਾਂ ਨੂੰ। ਸਤਿ ਸ਼੍ਰੀ ਅਕਾਲ।